ਇਹ ਝੋਟੀ ਵੇਚਣੀ ਆ ਬਾਈਆਂ ਨੇ, ਕੋਈ ਘਰੇਲੂ ਮਜਬੂਰੀ ਦੇ ਕਾਰਨ ਇਹ ਝੋਟੀ ਵਿਕਾਊ ਆ ਗਈ। ਥੋੜ੍ਹੀ ਜਿਹੀ ਸੇਵਾ ਨਾਲ ਇਹ ਦੋ ਤਿੰਨ ਗੱਟਿਆਂ ਨਾਲ ਹੀ ਇਹ ਮੈਂ ਦਾ ਥੋੜ੍ਹਾ ਘਣਾ ਪਾਊਡਰ ਪਾ ਕੇ ਤੇ ਇਹ ਗੱਭਣ ਹੋਣ ਦੇ ਲਾਇਕ ਆ ਗਈ। ਫੇਸ ਸੋਹਣਾ ਗਾ, ਬਾਡੀ ਬਣਤਰ ਚੰਗੀ ਹੈਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਮੂੰਹੋਂ ਮੇਰੇ ਖਿਆਲ ਦੇ ਨਾਲ ਇਹ ਖੀਰੀ ਵੀ ਹੋ ਸਕਦੀ ਆ ਤੇ ਦੋ ਦੰਦ ਵੀ ਹੋ ਸਕਦੀ ਆ। ਦੰਦ ਆਪਾਂ ਦੇਖੇ ਨਹੀਂ ਗੇ। ਜਿਹੜੇ ਭਰਾ ਨੇ ਖਰੀਦਣੀ ਆ ਉਹ ਆ ਕੇ ਦੇਖ ਸਕਦਾ। ਤੇ ਅੰਦਾਜ਼ਾ ਜਿਹਾ ਵੀ 2 ਸਾਲ ਦੇ ਲਗਭਗ ਇਹ ਹੋਊਗੀ, ਮਾੜੀ ਮੋਟੀ ਉੱਪਰ ਨੀਚੇ ਵੀ ਹੋ ਸਕਦੀ ਹੈਗੀ। ਤੇ ਇਹ ਝੋਟੀ ਵੇਚਣੀ ਆ ਬਾਈਆਂ ਨੇ, ਕੋਈ ਘਰੇਲੂ ਮਜਬੂਰੀ ਦੇ ਕਾਰਨ ਇਹ ਝੋਟੀ ਵਿਕਾਊ ਆ ਗਈ। ਤੇ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਝੋਟੀ ਸੋਹਣੀ ਹੈਗੀ ਤੇ ਬਸ ਸੰਭੀ ਵੀ ਵੈਸੇ ਚੰਗੀ ਹੈ, ਥੋੜ੍ਹੀ ਜਿਹੀ ਸੇਵਾ ਦੀ ਲੋੜ ਆ ਬਸ। ਫੇਸ ਦੇਖ ਸਕਦੇ ਹੋ ਸੋਹਣਾ ਗਾ, ਸਿੰਗ ਦੇਖ ਸਕਦੇ ਹੋ ਬਹੁਤ ਕੁੰਡੇ ਹੈਗੇ ਤੇ ਤਕਰੀਬਨ ਕਾਲੀ ਹੈਗੀ, ਪੂਛ ਦੇ ਵਿੱਚ ਥੋੜ੍ਹੇ ਜਿਹੇ ਵਾਲ ਵਾਈਟ ਹੈਗੇ ਹੈਗੇ। ਬਸ ਥੋੜ੍ਹੀ ਜਿਹੀ ਸੇਵਾ ਦੀ ਲੋੜ ਹੈਗੀ। ਥੋੜ੍ਹੀ ਜਿਹੀ ਸੇਵਾ ਨਾਲ ਇਹ ਦੋ ਤਿੰਨ ਗੱਟਿਆਂ ਨਾਲ ਹੀ ਇਹ ਮੈਂ ਦਾ ਥੋੜ੍ਹਾ ਘਣਾ ਪਾਊਡਰ ਪਾ ਕੇ ਤੇ ਇਹ ਗੱਭਣ ਹੋਣ ਦੇ ਲਾਇਕ ਆ ਗਈ। ਬਾਕੀ ਜੋ ਰੇਟ ਆ ਉਹ 40,000 ਆ। ਥੋੜ੍ਹਾ ਘਣਾ ਵਿੱਚੋਂ ਮੌਕੇ 'ਤੇ ਮਾਣ ਤਾਣ ਜ਼ਰੂਰ ਹੋ ਜਾਊਗਾ, ਇਹਦੇ ਵਿੱਚੋਂ ਜ਼ਿਆਦਾ ਨਹੀਂ ਹੋਣਾ। ਉਹੀ ਭਰਾ ਫੋਨ ਲਾਇਓ, ਕਿਉਂਕਿ ਡਿਟੇਲ ਤੁਹਾਨੂੰ ਆਪਾਂ ਸਾਰੀ ਦੱਸਤੀ। ਤੇ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ 40,000 ਦੇ ਵਿੱਚੋਂ। ਤੇ ਤੁਸੀਂ ਆਪਦੀ ਆ ਕੇ ਫੁੱਲ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋਗੇ। ਬਾਕੀ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਕੇਰਾਂ ਆਪਾਂ ਖੋਲ੍ਹ ਹੀ ਲੈਣੀ ਤਾਂ ਆਪਾਂ ਤੋਰ ਕੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਥਣ ਥੁਣ ਵੀ ਦਿਖਾ ਦਾਂਗੇ। ਤੇ ਡਿਟੇਲ ਤੁਹਾਨੂੰ ਸਾਰੀ ਮੈਂ ਹੀ ਦੱਸ ਰਿਹਾ ਹੈਗਾ, ਕਿਉਂਕਿ ਬਾਈ ਨੂੰ ਥੋੜ੍ਹਾ ਜਿਹਾ ਕੈਮਰੇ ਸਾਹਮਣੇ ਬੋਲਣ ਤੋਂ ਜੱਕਦਾ, ਤੇ ਇਸ ਲਈ ਡਿਟੇਲ ਤੁਹਾਨੂੰ ਸਾਰੀ ਮੈਂ ਹੀ ਦੱਸ ਰਿਹਾ। ਤੇ ਤੁਰਦੀ ਨੂੰ ਤੁਸੀਂ ਇਹਨੂੰ ਦੇਖ ਸਕਦੇ ਹੋ, ਤੋਰਾ ਤਾਰਾ ਚੰਗਾ ਹੈ, ਵਧੀਆ, ਸਿੰਗ ਕੁੰਡੇ ਆ ਜਮਾ, ਮੋੜ ਲਾ। ਫੇਸ ਸੋਹਣਾ ਹੈਗਾ, ਬਾਡੀ ਬਣਤਰ ਚੰਗੀ ਹੈਗੀ, ਬਸ ਥੋੜ੍ਹੀ ਜਿਹੀ ਸੰਭਾਲ ਦੀ ਲੋੜ ਹੈਗੀ ਤੇ ਤਕਰੀਬਨ ਗੱਭਣ ਹੋਣ ਦੇ ਲਾਇਕ ਹੀ ਆ ਇਹ। ਵਜਨ ਥੋੜ੍ਹਾ ਜਿਹਾ ਘੱਟ ਆ ਬਸ, ਵਜਨ ਜਦੋਂ ਪੂਰਾ ਹੋ ਗਿਆ ਤੇ ਇਹਨੇ ਗੱਭਣ ਹੋ ਜਾਣਾ ਥੋੜ੍ਹੇ ਟਾਈਮ ਦੇ ਵਿੱਚ ਹੀ। ਬਾਕੀ ਥਣ ਥੁਣ ਵੀ ਚੰਗੇ ਆ, ਚਾਰੇ ਹੀ ਥਣ ਆਗੇ। ਥਣਾਂ ਦੇ ਵਿੱਚ ਸਪੇਸ ਵੀ ਬਹੁਤ ਵਧੀਆ ਹੈਗੀ, ਝੋਲੀ ਝਾਲੀ ਵੀ ਚੰਗੀ ਦਿਖਾਉਂਦੀ ਹੈਗੀ। ਤਕਰੀਬਨ ਗੱਭਣ ਹੋਣ ਦੇ ਲਾਇਕ ਆ ਬਸ ਇਹ ਥੋੜ੍ਹੀ ਜਿਹੀ ਸੇਵਾ ਦੇ ਨਾਲ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਕਾਲ ਉਹੀ ਭਰਾ ਕਰਿਓ ਜਿਹਨੇ ਲੈਣੀ ਆ, ਕੋਈ ਬਿਨਾਂ ਗੱਲੋਂ ਵੀ ਮਤਲਬ ਪਰੇਸ਼ਾਨ ਨਾ ਕਰਿਓ, ਕਿਉਂਕਿ ਭਰਾ ਦਾ ਕੰਮ ਧੰਦਾ ਤਕਰੀਬਨ ਮਿਹਨਤ ਮਜ਼ਦੂਰੀ ਵਾਲਾ ਭਰਾ ਗਾ ਤੇ ਕਈ ਵਾਰੀ ਕੰਮ ਧੰਦੇ 'ਚ ਹੁੰਦਾ, ਤੇ ਤੁਸੀਂ ਵੀ ਕਾਲ ਕਰਕੇ ਵੀ ਬਿਨਾਂ ਗੱਲੋਂ ਪਰੇਸ਼ਾਨ ਕਰੀ ਜਾਵੋ, ਉਹ ਸਿਸਟਮ ਨਾ ਰੱਖਿਓ, ਕਿਉਂਕਿ ਆਪਾਂ ਅੱਗੇ ਕਿਸੇ ਵੀਡੀਓ ਦੇ ਵਿੱਚ ਨਹੀਂ ਕਿਹਾ, ਇਸ ਵੀਡੀਓ 'ਚ ਤਾਂ ਹੀ ਕਹਿ ਰਹੇ ਹਾਂਗੇ, ਕਿਉਂਕਿ ਡਿਟੇਲ ਤੁਹਾਨੂੰ ਆਪਾਂ ਸਾਰੀ ਦੱਸਤੀ ਹੈ ਵੀ ਇੰਨਾ ਮੁੱਲ ਆਊਗਾ ਤੇ ਮਾੜਾ ਮੋਟਾ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਅੱਜ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।